ਅਗਲੀ ਖਬਰ ਵੱਲ ਚੱਲੀਏ ਤੇ ICE immigration custom enforcement ਨੇ 130 ਟਰੱਕ ਡਰਾਈਵਰਸ ਨੂੰ ਰੋਡ ਤੋਂ ਰਿਮੂਵ ਕਰ ਦਿੱਤਾ ਆ, ਜੋ ਉਹਨਾਂ ਦਾ operation Oklahoma port of entry ਤੇ ਪਿਛਲੇ ਹਫਤੇ 3 ਦਿਨਾਂ ਲਈ ਚੱਲਿਆ ਸੀਗਾ। ਓਕਲਾਹੋਮਾ ਦੇ ਆਫੀਸ਼ੀਅਲਸ ਕਹਿੰਦੇ ਆ ਵੀ ਅਸੀਂ ਯੂਐਸ ਇਮੀਗ੍ਰੇਸ਼ਨ ਤੇ ਕਸਟਮ ਐਨਫੋਰਸਮੈਂਟ ਦੇ ਨਾਲ ਰਲ ਕੇ ਜਿਹੜੀ ਸਪੈਸ਼ਲ ਇਨਫੋਰਸਮੈਂਟ ਕੀਤੀ ਸੀ ਪਿਛਲੇ ਹਫਤੇ ਪੋਰਟ ਆਫ ਐਂਟਰੀ ਤੇ। ਤੇ ਸਤੰਬਰ 29 2025 ਤੱਕ ਓਕਲਾਹੋਮਾ ਕਾਰਪੋਰੇਸ਼ਨ ਕਮਿਸ਼ਨ ਨੇ ਅਨਾਉਂਸ ਕੀਤਾ ਕਿ 3 ਦਿਨਾਂ ਦੇ ਵਿੱਚ 131 ਦੇ ਕਰੀਬ, 130 ਦੇ ਕਰੀਬ ਜਿਹੜੇ ਟਰੱਕ ਡਰਾਈਵਰਸ ਆ, ਉਹਨਾਂ ਨੂੰ ਰੋਡ ਤੋਂ ਬਾਹਰ ਕਰ ਦਿੱਤਾ ਗਿਆ ਹੈਗਾ। ਕਈ ਇਮੀਗ੍ਰੇਸ਼ਨ ਵਾਲੇ ਅਰੈਸਟ ਕਰਕੇ ਲੈ ਗਏ, ਕਈਆਂ ਨੂੰ ਵਾਪਸ ਮੋੜ ਦਿੱਤਾ ਗਿਆ, ਟਰੱਕ ਸਾਰਿਆਂ ਦੇ ਜਿਹੜੇ ਟੋ ਹੋ ਗਏ ਹੈਗੇ ਆ। OCC ਨੇ welcome ਕੀਤਾ ਜਿਹੜੇ ਵਿਜ਼ਿਟਰਸ ਕਹਿੰਦੇ ਫਰੋਮ US immigration ਤੇ ਕਸਟਮ ਇਨਫੋਰਸਮੈਂਟ ਵੱਲੋਂ ਸੀ, ਤੇ ਉਹਨਾਂ ਨੇ Beckham County port of entry ਪਿਛਲੇ ਹਫਤੇ ਉੱਤੇ ਜਿਹੜਾ ਇਹ ਸਾਰਾ ਆਪਰੇਸ਼ਨ ਕੀਤਾ ਹੈਗਾ ਆ। ਸੋ ਵੱਖ-ਵੱਖ ਵਾਇਲੇਸ਼ਨਸ ਦੇ ਅੰਡਰ ਜਿਹੜੇ ਉਹ ਲਏ ਗਏ ਆ, ਕਿਸੇ ਨੂੰ ਇਮੀਗ੍ਰੇਸ਼ਨ ਦਾ, ਕਿਸੇ ਨੂੰ ਜਿਹੜਾ ਇੰਗਲਿਸ਼ ਨੂੰ ਲੈ ਕੇ ਵੱਖ-ਵੱਖ ਜਿਹੜੀਆਂ ਵਾਇਲੇਸ਼ਨ ਸੀਗੀਆਂ। ਓਕਲਾਹੋਮਾ ਦੇ ਗਵਰਨਰ ਕੈਵਿਨ ਸਟਿਟ, ਉਹਨਾਂ ਨੇ ਕਿਹਾ ਵੀ ਜਿਹੜੀ ਐਨਫੋਰਸਮੈਂਟ ਆ ਉਹ ਬਿਲਕੁਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਦਾਂ ਹੀ ਚੱਲਦੀ ਰਹੂਗੀ। ਤੇ ਉਹਨਾਂ ਨੇ ਇੱਕ ਫੋਟੋ ਵੀ ਸ਼ੇਅਰ ਕੀਤੀ ਨਿਊਯਾਰਕ ਦਾ ਜਿਹੜਾ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਇਸ਼ੂ ਕੀਤਾ ਗਿਆ ਸੀ, ਨੋ ਨੇਮ ਗਿਵਨ ਸਪੇਸ ਡਰਾਈਵਰ ਦਾ ਨਾਂ ਉਹ ਜਿਹੜਾ ਪੂਰਾ ਦਿੱਤਾ ਗਿਆ ਹੈਗਾ ਆ। ਤੇ ਆਫ ਕੋਰਸ ਇਹ ਲੱਗਦਾ ਹੀ ਆ ਕਿਸੇ Punjabi ਟਰੱਕ ਡਰਾਈਵਰ ਦਾ ਹੀ ਹੈਗਾ ਆ ਲਾਇਸੈਂਸ, ਕਿਉਂਕਿ ਬਹੁਤਿਆਂ ਦੇ ਆਪਣਿਆਂ ਦੇ ਪਿੱਛੇ ਨੋ ਨੇਮ ਗਿਵਨ ਜਿਹੜਾ ਲਾਇਆ ਹੁੰਦਾ ਹੈਗਾ ਜਾਂ ਫਰੰਟ ਤੇ ਲਾਇਆ ਹੁੰਦਾ ਹੈਗਾ। ਤੇ ਕਹਿੰਦੇ I-40 ਦੇ ਉੱਤੇ ਜਿਹੜੇ ਆ ਇਹ ਐਕਸ਼ਨ ਹੋਇਆ ਸੀ, ਜਿੱਥੇ ਉਹਨਾਂ ਨੇ 130 ਡਰਾਈਵਰਸ ਨੂੰ ਆਊਟ ਆਫ ਸਰਵਿਸ ਕੀਤਾ ਹੈਗਾ।
ਜੀ ਬਿਲਕੁਲ, ਕਹਿੰਦੇ ਵੀ ਇਹ ਜਿਹੜੀ ਮੇਨ ਐਂਟਰੈਂਸ ਆ ਓਕਲਾਹੋਮਾ ਦੇ ਵਿੱਚ, ਇਹ ਜਿਹੜਾ ਪੋਰਟ ਆਫ ਐਂਟਰੀ ਦੇ ਉੱਤੇ 3 ਦਿਨ ਦੇ ਲਈ ਜਿਹੜੀ ਉਹ ਚੱਲੀ ਆ। ਕਮਿਸ਼ਨਰ ਜਿਹੜੇ ਟੌਡ ਹੀਟ ਆ, ਉਹਨਾਂ ਨੇ ਕਿਹਾ ਵੀ ਸਾਡੀ ਜਿਹੜੀ ਪੋਰਟ ਆਫ ਐਂਟਰੀ ਆ, ਇਹ ਪਹਿਲਾ ਫਸਟ ਜਿਹੜਾ ਸਟਾਪ ਹੁੰਦਾ ਆ ਕਮਰਸ਼ੀਅਲ ਟਰੱਕਸ ਦੇ ਲਈ ਜਦੋਂ ਸਟੇਟ ਲਾਈਨ ਨੂੰ ਇਹ ਕ੍ਰਾਸ ਕਰਦੇ ਨੇ, ਤੇ ਸਾਡੇ ਅਧਿਕਾਰੀਆਂ ਦਾ ਪ੍ਰੋਫੈਸ਼ਨਲਿਜ਼ਮ, ਟ੍ਰੇਨਿੰਗ ਤੇ ਯੂਜ਼ ਆਫ ਟੈਕਨੋਲੋਜੀ, ਕਹਿੰਦੇ ਵੀ ਉਹਦੇ ਨਾਲ ਅਸੀਂ ਬੜੀ ਜਲਦੀ ਜਲਦੀ ਅਸੈਸ ਕਰ ਲਿਆ ਵੀ ਕਿਹੜਾ ਡਰਾਈਵਰ ਕਿੱਦਾਂ ਆ। ਪਰਮਿਟਿੰਗ ਕੰਸਰਨ ਆ, ਟਿਕਟ ਵੀ ਦਿੱਤੀ ਗਈ, ਉਹਦੇ ਨਾਲ ਸੰਬੰਧਿਤ ਫਾਈਨ ਵੀ ਜਿਹੜਾ ਉਹਨਾਂ ਨੂੰ ਦੇਣ ਨੂੰ ਆਖਿਆ ਗਿਆ, ਡਰਾਈਵਰ ਨੂੰ ਪੁੱਲ ਓਵਰ ਕੀਤਾ ਗਿਆ ਤੇ ਫਿਰ ਕਈਆਂ ਦੇ ਇਨਸਪੈਕਸ਼ਨ ਹੋਰ ਕੀਤੀ ਗਈ, ਕ੍ਰੈਡੈਂਸ਼ੀਅਲ ਉਹਨਾਂ ਦੇ ਜਾਂ ਟਰੱਕ ਦੇ ਜਿਹੜੇ ਆ ਉਹ ਇਸ ਦੇ ਵਿੱਚ ਚੈੱਕ ਜਿਹੜੇ ਉਹ ਕੀਤੇ ਗਏ ਆ। ਸੋ ਕਹਿੰਦੇ ਵੀ ਇਹ ਲੈਜਿਟੀਮੇਟ ਕੰਸਰਨ ਸੀਗਾ ਸਾਡੇ ਲਈ, ਇਹ ਅਸਲੀਅਤ ਦੇ ਵਿੱਚ ਇਹ ਗੱਲ ਸੀਗੀ ਵੀ ਇਲੀਗਲ ਇਮੀਗ੍ਰੈਂਟਸ ਜਿਨ੍ਹਾਂ ਕੋਲ CDLs ਮਿਲ ਰਹੇ ਆ ਹੋਰ ਜੁਰਿਸਡਿਕਸ਼ਨ ਦੇ ਵਿੱਚ, ਰੋਡ ਸਾਈਨਸ ਉਹਨਾਂ ਦੇ ਲਈ ਜਿਹੜਾ ਉਹ ਪੜਨ ਦੇ ਵਿੱਚ ਇਨਐਬਿਲਿਟੀ ਸੀਗੀ, ਜਿਹਦੇ ਕਰਕੇ ਐਕਸੀਡੈਂਟਸ ਹੁੰਦੇ ਆ। ਤੇ ਕਹਿੰਦੇ ਵੀ ਇਹਦੇ ਕਰਕੇ Oklahoma ਦੇ ਡਰਾਈਵਰਸ ਦੀ ਜਾਨ ਨੂੰ ਰਿਸਕ ਜਿਹੜਾ ਇੱਕ ਹਿਸਾਬ ਦੇ ਨਾਲ ਵੱਧਦਾ ਹੈ। ਇਹਨਾਂ ਦੀ ਨੈਗਲੀਜੈਂਸ ਕਹਿੰਦੇ ਵੀ ਰਿਸਕ ਨੂੰ ਹੋਰ ਜ਼ਿਆਦਾ ਕ੍ਰੀਏਟ ਕਰਦੀ ਆ। ਸੋ ਆਪਾਂ ਪਿਛਲੇ ਕਈ ਦਿਨਾਂ ਤੋਂ ਜਿਹੜਾ ਹਰਜੋਤ ਸਿੰਘ ਜੀ Oklahoma ਦਾ ਰੌਲਾ ਸੁਣਦੇ ਆ ਰਹੇ ਸੀਗੇ। ਸੋ ਇਵੈਂਚੁਅਲੀ ਅੱਜ ਜਿਹੜਾ ਉਹਨਾਂ ਨੇ ਕਲੀਅਰ ਕੀਤਾ ਵੀ ਉਹ ICE ਦੇ ਨਾਲ ਮਿਲ ਕੇ ਇੱਕ ਸਪੈਸ਼ਲ ਆਪਰੇਸ਼ਨ ਜਿਹੜਾ ਆ ਉਹ 3 ਦਿਨਾਂ ਦਾ ਉੱਥੇ ਚਲਾਇਆ ਗਿਆ ਆ Oklahoma ਕੋਆਪਰੇਸ਼ਨ ਕਮਿਸ਼ਨ ਨੇ ਨਾਲ, ਜਿਹਦੇ ਵਿੱਚ 130 ਜਿਹੜੇ ਡਰਾਈਵਰਸ ਆ ਉਹਨਾਂ ਨੂੰ ਰੋਡ ਤੋਂ ਲਾਂਭੇ ਕੀਤਾ ਗਿਆ, ਜਿਨ੍ਹਾਂ ਚੋਂ ਕਈਆਂ ਨੂੰ ਜਿਹੜਾ ICE ਵਾਲਿਆਂ ਨੇ ਵੀ ਜਿਹੜਾ ਉਹ ਡਿਟੇਨ ਕਰ ਲਿਆ ਆ। ਯਾਦ ਹੋਣਾ ਹਰਜੋਤ ਸਿੰਘ ਜੀ, ਆਪਣੀ ਕਮਿਊਨਿਟੀ ਦੇ ਵਿੱਚ ਉਦੋਂ ਮਸਲਾ ਸਭ ਤੋਂ ਜ਼ਿਆਦਾ ਇਹ ਉੱਭਰਿਆ ਸੀਗਾ ਵੀ ਕੀ ਮਸਲਾ ਇਹ ਬਣਿਆ ਵੀ 30 ਤੋਂ ਵੱਧ ਜਿਹੜੇ ਡਰਾਈਵਰਸ ਆ ਉਹ ICE ਨੇ ਡਿਟੇਨ ਇੱਕ ਇੱਕ ਦਿਨ ਦੇ ਵਿੱਚ ਜਿਹੜੇ ਉਹ ਕੀਤੇ ਸੀਗੇ। ਸੋ ਉਸ ਤੋਂ ਬਾਅਦ ਦੇ ਵਿੱਚ ਕਾਫੀ ਮਸਲਾ ਜਿਹੜਾ ਉਹ ਉੱਠਿਆ ਸੀਗਾ। ਤੇ ਇਸੇ ਬਾਬਤ ਜਿਹੜਾ ਹਰਜੋਤ ਸਿੰਘ ਜੀ ਡਰਾਈਵਰਸ ਦੇ ਨਾਲ ਹੀ ਸੰਬੰਧਿਤ ਜੇ ਗੱਲ ਕਰਦੇ ਜਾਈਏ, ਅੱਜ ਜਿਹੜੀ ਮੀਟਿੰਗ ਰੱਖੀ ਗਈ ਸੀ ਗੁਰਦੁਆਰਾ ਸਾਹਿਬ, ਇਵੈਂਚੁਅਲੀ ਜਿਹੜੀ ਆ ਉਹ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਕੈਂਸਲ ਹੀ ਜਿਹੜਾ ਉਸ ਨੂੰ ਕਰ ਦਿੱਤਾ ਆ। ਸੋ ਮੀਟਿੰਗ ਜਿਹੜੀ ਹੋਣੀ ਸੀ ਉੱਥੇ ਪ੍ਰੋਟੈਸਟ ਨੂੰ ਜਿਹੜਾ ਉਹ ਲੈ ਕੇ, ਉਹ ਹੁਣ ਨਹੀਂ ਹੋਈ ਹੈਗੀ। ਜਿਨ੍ਹਾਂ ਨੇ ਰੱਖੀ ਸੀ ਮੀਟਿੰਗ ਉਹਨਾਂ ਵੱਲੋਂ ਵੀ ਕੁਝ ਜਿਹੜੀ ਉਹ ਜਾਣਕਾਰੀ ਹੋਰ ਆਪਣੇ ਕੋਲ ਨਹੀਂ ਹੈਗੀ, ਪਰ ਕਾਫੀ ਲੋਕਾਂ ਨੇ ਇਸ ਚੀਜ਼ ਦਾ ਇਤਰਾਜ਼ ਜਿਹੜਾ ਉਹ ਜਤਾਇਆ ਸੀਗਾ ਵੀ ਗੁਰੂ ਘਰ ਨੂੰ ਇਸ ਦੇ ਵਿੱਚ ਨਹੀਂ ਵਰਤਣਾ ਚਾਹੀਦਾ ਜਿਹੜੇ ਇਦਾਂ ਦੇ ਜਿਹੜੇ ਉਹ ਮਸਲਿਆਂ ਦੇ ਵਿੱਚ। ਤੇ ਇਵੈਂਚੁਅਲੀ ਲੱਗਦਾ ਵੀ ਕਾਫੀ ਕਾਲਸ ਗੁਰੂ ਘਰ ਦੇ ਜਿਹੜੇ ਪ੍ਰਬੰਧਕਾਂ ਨੂੰ, ਉੱਥੋਂ ਦੇ ਜਿਹੜੇ ਲੋਕਾਂ ਤੱਕ ਵੀ ਜਿਹੜੀ ਉਹ ਗਈ ਹੈ ਤੇ ਇਵੈਂਚੁਅਲੀ ਉਸ ਨੂੰ ਜਿਹੜਾ ਆ ਉਹ ਕੈਂਸਲ ਲੱਗਦਾ ਆ ਉਹ ਕਰ ਦਿੱਤਾ ਗਿਆ ਆ। ਸੋ ਉਹ ਮੀਟਿੰਗ ਉੱਥੇ ਜਿਹੜੀ ਉਹ ਨਹੀਂ ਹੋਈ ਹੈਗੀ ਗੁਰਦੁਆਰਾ ਸਾਹਿਬ ਦੇ ਵਿੱਚ, ਜਿਹੜਾ ਡਾਕਟਰਾਂ ਵਾਲਾ ਗੁਰਦੁਆਰਾ ਸਾਹਿਬ ਕਹਿੰਦੇ ਆ ਫਰੈਜ਼ਨੋ ਦੇ ਵਿੱਚ। ਸੋ ਇਵੈਂਚੁਅਲੀ ਉੱਥੇ ਉਹ ਮੀਟਿੰਗ ਨਹੀਂ ਹੋਈ। ਸੋ ਕਾਫੀ ਕੱਲ ਦਾ, ਕਿਉਂਕਿ ਕੱਲ ਦਾ ਇਹ ਮਸਲਾ ਜਿਹੜਾ ਉਹ ਜ਼ਿਆਦਾ ਉੱਭਰਿਆ ਹੋਇਆ ਸੀ ਕੱਲ ਪਰਸੋਂ ਦਾ, ਤੇ ਉਹ ਹੁਣ ਮੀਟਿੰਗ ਜਿਹੜੀ ਉੱਥੇ ਕੈਂਸਲ ਹੋ ਚੁੱਕੀ ਹੈ।